ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੜਕ ਤੇ ਬਣੇ ਹੋਏ ਟੋਏ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੜਕ ਤੇ ਬਣੇ ਹੋਏ ਟੋਏ ਬੰਦ ਕਰੋ, ਬੰਦ ਕਰੋ, ਬੰਦ। ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਦਰਸ਼ਨ ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ। ਅੱਜ ਸਾਡੀ ਟੋਲ ਪਲਾਜ਼ਾ ਵਾਲਿਆਂ ਨਾਲ ਮੀਟਿੰਗ ਹੋਈ ਆ, ਜਿਹੜੇ ਪਿਛਲੇ 4 ਤਰੀਕ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ, ਉਸ ਦੇ ਸੰਬੰਧ 'ਚ ਵੀ ਜਿਹੜੇ ਸੜਕ ਦੇ ਟੋਏ ਪਏ ਨੇ ਜਾਂ ਜਿੱਥੋਂ ਵੀ ਕੋਈ ਸੜਕ ਟੁੱਟੀ ਵੀ ਆ, ਜਦੋਂ ਅਸੀਂ ਲੋਕਾਂ ਤੋਂ ਟੈਕਸ ਵਸੂਲ ਕਰਦੇ ਹਾਂ ਤਾਂ ਲੋਕਾਂ ਨੂੰ ਸੁਰੱਖਿਆ ਦੇਣਾ ਸਾਡਾ ਫਰਜ਼ ਬਣਦਾ।
ਜੀ, ਠੀਕ ਹੈ ਜੀ।
ਜਿਹਦੇ ਸੰਬੰਧ 'ਚ ਅੱਜ ਸਾਡੀ ਇਸ ਹਾਈਵੇ ਵਾਲਿਆਂ ਨਾਲ ਗੱਲ ਹੋਈ ਆ, ਜਿਨ੍ਹਾਂ ਨੇ ਸਾਥੋਂ ਜਿਹੜੀ 15 ਤਰੀਕ ਦਾ ਤੱਕ ਦਾ ਸਮਾਂ ਮੰਗਿਆਗਾ ਵੀ 15 ਤਰੀਕ ਤੱਕ ਅਸੀਂ ਸਾਰੇ ਟੋਏ ਠੀਕ ਕਰ ਦਿਆਂਗੇ।
ਜੀ। ਜੀ।
ਜਿਹੜਾ ਅਸੀਂ 9 ਤਰੀਕ ਦਾ ਪ੍ਰੋਗਰਾਮ ਦਿੱਤਾ ਸੀ ਇਹਨਾਂ ਨੂੰ, ਉਹਨੂੰ ਅਸੀਂ ਅੱਜ ਕੈਂਸਲ ਕਰਦੇ ਹਾਂ ਤੇ 15 ਤੱਕ ਇਹਨਾਂ ਨੇ ਜੇ ਨਾ ਮੁਰੰਮਤ ਕੀਤੀ ਤਾਂ ਫਿਰ ਇਹ 17 ਜਾਂ 16 ਨੂੰ ਅਸੀਂ ਆਉਣ ਲਈ ਮਜਬੂਰ ਹੋਵਾਂਗੇ।
ਜੀ। ਜੀ।
ਕਿ ਸਾਡੇ ਨਾਲ ਸਾਰੀ ਬਲਾਕ ਦੀ ਟੀਮ ਹਾਜ਼ਰ ਆ, ਜਸਵੰਤ ਸਿੰਘ ਸੰਘੇੜਾ, ਦਰਸ਼ਨ ਦਾਸ ਧਨੌਲਾ, ਹੋਰ ਵੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ, ਸੋ ਸਿਕੰਦਰ ਸਿੰਘ ਭੂਰੇ ਵਰਗੇ, ਆਪਣੇ ਰਣਜੀਤ ਸਿੰਘ ਭੂਰੇ ਜੋ ਬਲਾਕ ਦੇ ਆਗੂ ਨੇ। ਸੋ ਇਸ ਲਈ ਅਸੀਂ ਇਹਨਾਂ ਨੂੰ ਇੱਕ ਚੇਤਾਵਨੀ ਵੀ ਦਿੰਦੇ ਹਾਂ ਵੀ ਜੇ ਤੁਸੀਂ 15 ਤੱਕ ਨਾ ਇਹ ਠੀਕ ਕੀਤਾ, ਕੋਈ ਟਾਲ ਮਟੋਲ ਵਾਲੀ ਨੀਤੀ ਬਣਾਈ, ਤਾਂ ਅਸੀਂ 16 17 ਤਰੀਕ ਦੇ ਵਿੱਚ ਐਕਸ਼ਨ ਕਰਾਂਗੇ, ਟੋਲ ਪਲਾਜ਼ਾ ਮੁਕਤ ਕਰਾਂਗੇ ਇਹਨੂੰ।
ਠੀਕ ਹੈ ਜੀ।
ਸੋ ਇਸ ਲਈ ਅਸੀਂ ਇਸ ਮੀਟਿੰਗ ਦੇ ਵਿੱਚੋਂ ਜੋ ਕੁਝ ਨਿਕਲਿਆ ਉਸ ਨੂੰ ਸਾਰਾ ਕੁਝ ਦੱਸਿਆ। ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੜਕ ਤੇ ਬਣੇ ਹੋਏ ਟੋਏ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੜਕ ਤੇ ਬਣੇ ਹੋਏ ਟੋਏ ਬੰਦ ਕਰੋ, ਬੰਦ ਕਰੋ, ਬੰਦ। ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਸ ਠੀਕ।